ਲੈ ਵੀ ਗਲੀ 'ਚ ਇਹ ਬੂਟੇ ਤੇ ਕਹਿੰਦੀ ਆ ਵੀ ਬੂਟੇ ਲੈ ਲਈਏ ਪਾਪਾ। ਇੱਧਰ ਆ, ਉੱਧਰ ਨਹੀਂ ਜਾਣਾ, ਇੱਧਰ ਆ। ਫਿਰ ਮੈਂ ਇਹ ਕਿੰਨੇ ਕਿੰਨੇ ਦਾ ਅੰਕਲ ਜੀ?
50 ਰੁਪਏ।
50 ਰੁਪਏ ਦਾ। ਇਹ ਦੋ ਦੇ ਦਿਓ,
ਕਿਹੜਾ ਕਿਹੜਾ ਰੰਗ ਚਾਹੀਦਾ?
ਦੋ ਦੇ ਦਿਓ। ਇਹਨੂੰ ਫੁੱਲ ਫਲ ਲੱਗਣਗੇ ਮੁੜ ਕੇ ਕਿ ਨਹੀਂ ਭਲਾ?
ਫੁੱਲ ਬੜੇ ਲੱਗਦੇ ਆ, ਫੁੱਲ ਹੀ ਲੱਗਣ ਦੇ ਸਾਰੇ।
ਅੱਛਾ, ਇੱਕ ਇਹ ਦੇ ਦਿਓ ਤੇ ਇੱਕ ਦੇ ਦਿਓ। ਉਹ ਨਾ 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 ਨਾ, ਤੋੜਨਾ ਨਹੀਂ ਹਰਗੁਣ, ਤੈਨੂੰ ਕੁੱਟ ਪੈ ਜਾਣੀ। ਨਾ, ਇਹਨੂੰ ਨਹੀਂ ਛੇੜਨਾ ਪੁੱਤ। ਤੇ ਇੱਕ ਆਹ ਵਾਲਾ ਕਰ ਦਿਓ।
ਦੋ ਰੰਗ ਕਿਹੜਾ ਚਾਹੀਦਾ?
ਠੀਕ ਹੈ, ਬਸ ਠੀਕ। ਤੇਰੀ ਦੁੱਧ ਵਾਲੀ ਬੋਤਲ ਕਿੱਥੇ ਆ? ਇੱਧਰ ਨੂੰ ਦੱਸ ਵੀ, ਮੈਨੂੰ ਸੁਣ ਨਹੀਂ ਡਿਆ ਵੀ ਕਿੱਥੇ ਰਹਿ ਗਈ ਇਹ ਬੋਤਲ ਤੇਰੀ? ਹਾਂ, ਸਲੂਨ ਤੇ ਰਹਿ ਗਈ ਆ। ਹਾਏ, ਫਿਰ ਕੀ ਕਰੀਏ ਹੁਣ? ਹਾਂ ਹਾਏ, ਇਹ ਤੇ ਕੰਮ ਖਰਾਬ ਹੋ ਗਿਆ ਫਿਰ। ਹੈਂ, ਲਿਆਉਂਦੇ ਲਿਆਉਂਦੇ, ਕੋਈ ਗੱਲ ਨਹੀਂ, ਰੁਕ ਜਾ, ਆ ਜਾ ਇੱਧਰ। ਮੰਮੀ ਅੰਮ੍ਰਿਤਸਰੋਂ ਆਈ ਆ ਅੰਗੂਰ ਲੈ ਕੇ, ਤੇ ਉੱਧਰ ਵੇਖਿਓ ਜਰਾ। ਮੰਮੀ ਇਹਦੇ ਚੋਂ ਅੰਗੂਰ ਲੈ ਕੇ ਆਈ ਆ। ਕੀ ਖਾਣ ਡਿਆ ਪੁੱਤ? ਗ੍ਰੇਪਸ। ਹਾਂ, ਪੂਰਾ ਨਹੀਂ ਗ੍ਰੇਪਸ। ਚਲ ਹੌਲੀ ਹੌਲੀ ਖਾਓ ਫਿਰ, ਠੀਕ ਆ। ਖਾਣ ਡਈ ਆ ਫਿਰ ਗ੍ਰੇਪਸ। ਮੰਮੀ ਨੂੰ ਨਹੀਂ ਦੇਣਾ ਕੋਈ ਵੀ? ਮੰਮੀ ਜੋਗੇ ਵੀ ਰੱਖ ਲਓ ਨਾ। ਮੰਮੀ ਜੋਗੇ ਦਾਦੀ ਨੇ ਖਾ ਲਏ ਆ, ਮੰਮੀ ਜੋਗੇ। ਆਹ ਮੈਂ ਤੇਰੇ ਕਦਾ ਹੱਥ ਮਾਰਦੀ। ਤਾਰ ਨੂੰ ਚਾੜਤਾ ਮੈਂ ਵੱਟ ਤੇ ਹੁਣ ਗੁੱਤ ਦੇ ਵਿੱਚ ਲੱਗੀਆਂ ਤਾਰ ਪਾਉਣ ਹਾਲ।
ਇਸ ਤਰ੍ਹਾਂ ਰਵੇ ਨਾ ਫੇਰ ਇਸ ਤਰ੍ਹਾਂ ਹਨਾ, ਇਦਾਂ ਰਵੇ ਨਾ ਫੇਰ ਆ ਇਦਾਂ।
ਫੜੀ ਫੜਦਾ, ਛੱਡ ਦੇ, ਛੱਡ ਦੇ, ਛੱਡ ਦੇ। ਨਹੀਂ ਨਹੀਂ, ਪੂਰੀ ਘੁਮਾਉਣੀ ਤਾਂ ਨੂੰ ਖੜੀ ਕਰਨੀ ਐ ਗੁੱਤ ਐ ਕਰਕੇ ਨਾ, ਐ ਕਰਕੇ।
ਗੁੱਤ ਗੋਲ ਕੇ ਸਹੀ ਹੋਣਾ।
ਵਾਲ ਨਾ ਕਿਤੇ ਮੇਰੇ ਲਾਥੇ ਨਾਲ।
ਤੈਨੂੰ ਉਹ ਬਣਾਉਣ ਲੱਗੇ ਨਸੀਬ ਆਪਣਾ ਆਪਣਾ ਵਾਲੀ
ਆਹੋ, ਸਹੀ ਗੱਲ ਆ।
ਜਿਹੜੀ ਕਹਿੰਦੀ ਹੁੰਦੀ ਆਹੋ।
ਉਹਦੀ ਵੇਖਿਆ ਕੁੱਤ ਹੁੰਦੀ। ਆਹੋ,
ਪੰਘੂੜੇ ਚ ਤਾਂ।
ਛੱਡ ਦੇ, ਛੱਡ ਦੇ, ਛੱਡ ਦੇ।
ਓਏ,
ਜਿਵੇਂ ਚੁੰਨੀ ਨੂੰ ਨੀ ਕਲਰ ਕਰੀਦਾ, ਉਸ ਤਰ੍ਹਾਂ ਨਾ ਹੋਣ ਮੇਰੇ ਵਾਲ।
ਅੱਜ ਤਾਂ ਵੱਟਦੇ ਕਿ ਸੁੱਟਦੇ ਵਿੱਚ ਉਹ ਤੇ ਧਾਗੇ ਬੰਨਦੇ ਆ।
ਹਾਂ।
ਚੱਲ।
ਉਹ ਨਹੀਂ ਨਹੀਂ,
ਜਿੰਨ ਤੱਕ ਗੁੱਤ ਗੁੰਦੀ ਨਹੀਂ, ਏਦਾਂ ਹੋਣਾ ਹੀ ਨਹੀਂ।
ਉਹ ਨਹੀਂ, ਇਹ ਇੱਥੋਂ ਇੱਕ ਤਾਰ ਪਵੇ ਨਾ ਹੁਣ। ਇੱਥੇ ਫੜ ਬਹੂ, ਬਹੂ ਇੱਥੋਂ ਫੜ ਇੱਕ ਮਿੰਟ।
ਹਾਏ,
ਨਹੀਂ, ਇੱਥੇ ਚੁੰਡੀ ਲਾ ਲਓ, ਆ ਲਓ।
ਮੰਮੀ ਨੇ ਹੱਸੀ ਜਾਣਾ।
ਹੈਂ, ਆ ਚੁੰਡੀ ਲਾ ਲਈ, ਸਹੀ ਗੱਲ ਆ।
ਚਲੋ ਆ ਲਾ ਲਓ, ਆ ਲਾ ਲਓ ਇੱਥੇ, ਆ ਲਾ।
ਲੈ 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 ਲੈ, ਚੁੰਡੀ ਲਾਈ, ਸਹੀ ਗੱਲ।
ਤਾਂ ਨੂੰ ਗੋਤੀ ਕਰਨੀ ਆ, ਤਾਂ ਨੂੰ ਕਰਕੇ ਲਾ ਲਓ ਮਾੜੀ ਜਿਹੀ।
ਵਾਓ,
ਯਾਰ ਆਹ ਤੇ ਬੜਾ ਬਜਾਵਾ ਹੁੰਦਾ ਵਾ।
ਬਹੁਤ ਸੋਹਣੀ ਲੱਗਣੀ।
ਬਸ ਆ ਠੀਕ ਆ ਹੁਣ। ਚੱਲ ਵੀ ਚਲੋ ਕਰੀਏ।
ਮੰਮੀ ਨੇ ਵਿਖਾ ਕੇ ਆਵਾਂ।
ਉਹ ਕੰਮ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਚੱਲ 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 ਚੱਲ।
ਸਹੀ ਆ, ਠੀਕ ਹੈ ਨਾ ਕੰਮ 'ਚ? ਚਲੋ ਕਰੀਏ ਹੁਣ ਨਾਟਕ ਸ਼ੁਰੂ ਮੰਮੀ, ਚਲੋ। ਉਹ ਠਾਂ ਨੂੰ ਕਰਤੀ ਹੈ।
ਨਹੀਂ, ਠੀਕ ਹੈ, ਕਠਾਂ ਨੂੰ ਇੱਕ ਤਾਂ ਨੂੰ ਠੀਕ ਹੈ।
ਚੱਲ ਠੀਕ ਹੈ, ਤੇ ਆ ਇੱਥੇ ਲਾ ਦੀ ਟੁੰਡੀ।
ਉੱਪਰ ਕੀ ਫੁੱਲ ਜੇ ਬਣ ਗਈ ਗੁੱਤ ਦੀ।
ਬਸ ਠੀਕ ਹੈ, ਆ ਵੀ ਪਿੱਛੇ ਲਾਈਆਂ, ਠੀਕ ਹੈ।
ਹਾਂ ਹਾਂ। ਉਹ
ਆ ਵੀ ਚੁੰਡੀ ਜਿਹੜੀ ਨੇ ਮਗਰ ਜੇ ਕਰਕੇ ਨਹੀਂ ਲੁਕਾ ਕੇ ਲਾਉਣੀ।
ਨਹੀਂ ਲੱਗਦੀ।
ਕਹਿੰਦੀ ਸਿਆਰੀ ਪਿਆਰੀ ਬਣ ਗਈ ਆ।
ਚੱਲ ਬਸ ਠੀਕ ਹੈ, ਓਕੇ ਹੋ ਗਿਆ।
ਹੁਣ ਮੇਕਅਪ ਵੀ ਕਰੋ।
ਚਲੋ ਹੁਣ ਮੇਤਾ ਲੈ ਵੀ ਸਮਾਨ ਤੇ ਲੈ ਆਂਦਾ, ਸਮੋਸੇ ਸਮੋਸੇ। ਮੀਨੂ ਦੀਦੀ ਹੁਣੀ ਆਏ ਆ। ਦੀਦੀ ਕੀ ਹਾਲ ਆ?
ਮੈਂ ਵੀ ਕਿਹਾ ਮੈਂ
ਤੀਤਾ ਮੈਨੂੰ ਨਹੀਂ ਮਿਲਣਾ, ਮੈਨੂੰ ਨਹੀਂ ਮਿਲਣਾ।
ਬੈਗ
ਮੈਂ ਸੱਚੀ ਐਂ ਕਰਨ ਲੱਗੀ।
ਅਜੇ ਨਹੀਂ ਇਹਨੂੰ ਪਤਾ ਲੱਗਣ ਡਿਆ।
ਹਾਲੇ ਨੀਂਦ 'ਚ ਆ ਨਾ ਪਰ।
ਹੈਗਾ ਸੀਨ।
ਆਹੋ।
ਨਹੀਂ, ਮੈਂ ਨਹੀਂ ਵੇਖਿਆ ਉਹ, ਪਤਾ ਨਹੀਂ, ਮੈਂ ਤਾਂ ਸੀਨ ਕੱਟਿਆ ਵੀ ਨਹੀਂ
ਕਿਹੜਾ ਕਿ ਕੱਚ ਕਿਹੜੇ?
ਜਾਂਦਿਆਂ ਵਾਲਾ ਕਹਿੰਦੀ ਸੀਨ।
ਜਾਨ ਵੇਲੇ ਜਿਵੇਂ ਮਾਸੀ ਗਏ ਹੋਏ, ਉਹ ਨਹੀਂ ਆਇਆ।
ਨਹੀਂ ਨਹੀਂ ਜਾਂ ਜਾਂਦੀ ਆ।
ਜਦੋਂ ਮੈਂ ਮੰਮੀ ਦੇ ਗਲ 'ਚ ਪਰਸ ਪੁਰਸ ਪਾਉਣ।
ਉਹ ਵੇਖਿਆ ਜੀ ਜੋਤੀ ਦੀ ਲੰਗੇ ਵਾਹ ਜਾਂਦੀ ਗਾਂਹ ਨੂੰ।
ਆਹੋ।
ਨਹੀਂ, ਜਦੋਂ ਇਹ ਮੇਰੇ ਗਲ 'ਚ ਪਰਸ ਪਾਈ ਜਾਂਦੀ ਹੈ ਤੇ
ਉਹਨਾਂ ਦੀ ਐਕਟਿੰਗ ਬੜੀ ਵਧੀਆ ਪਰ
ਪਰ ਦੀ
ਮੈਂ
ਬਹੁਤ ਵਧੀਆ ਐਕਟਿੰਗ
ਗੁਰੂਆ
ਫੇਰ ਲਾਈ ਜਾਨੀ ਪਰਸ ਮੈਂ।
ਕਰਦੇ ਆ।
ਸਭ ਤੋਂ ਵਧੀਆ ਐਕਟਿੰਗ ਉਹਦੀ ਆ।
ਹਾਂ, ਉਹਨਾਂ ਦੀ ਐਕਟਿੰਗ ਬਹੁਤ ਵਧੀਆ।
ਵੇਖੀ ਜਿਹੜਾ ਸੰਦੀਪ ਨਾਲੋਂ ਵੀ ਜ਼ਿਆਦਾ ਵਧੀਆ ਕੰਮ ਉਹ ਕਰਦੀ, ਉਹ ਸ਼ਰਮਾਉਂਦੀ ਨਹੀਂ ਆ।
ਬਿਲਕੁਲ ਨਹੀਂ ਸ਼ੋਅ ਹੁੰਦਾ ਵੀ ਓਪਰਾਪਨ ਨਹੀਂ ਲੱਗਦਾ।
ਹਾਂ ਵੀ ਓਪਰਾ ਪਾਉਂਦੇ ਉਹ ਅਸਲ 'ਚ ਨਾ ਸਾਡੇ ਘੁਲ ਮਿਲ ਗਈ ਨਾ, ਮਜ਼ਾ ਆਉਂਦਾ ਵੀ ਇਹ ਕੰਮ ਕਰਨ ਦਾ। ਜੇ ਬੰਦਾ ਥੋੜਾ ਚੁੱਪ ਚੁੱਪ ਜਾਂਦਾ ਵੀ ਇਹ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ ਵੀ।
ਉਹ ਬੜੀ ਵਧੀਆ ਕਰਦੇ ਆ।
ਹਾਂ
ਆਂਦੀ ਇਹਦੀ ਸੱਸ ਪਤਾ ਨਹੀਂ ਇਹ ਤੋਤਲੀ ਦੇ ਨਾਲ ਕਿੱਦਾਂ ਟਾਈਮ ਕੱਢਦੀ ਆ।
ਨਹੀਂ, ਕਹਿੰਦੀ ਜੇ ਤੋਤਲੀ ਨਾਲ ਵਾਹ ਪੈ ਗਿਆ ਜੀ ਸੱਸ ਦਾ।
ਵਧੀਆ ਲੱਗਦੀ ਉਹਨਾਂ ਦੀ ਐਕਟਿੰਗ।
ਮੈਂ ਉਹਨੂੰ ਵੀ ਨਾਲੇ ਸੁੱਟਿਆ, ਪਾਪਾ ਡਰ ਗਏ।
ਭਰਾਵਾ ਸਾਡਾ ਅੱਧਾ ਟੱਬਰ ਤੇ ਥੱਥਾ ਹੋ ਗਿਆ ਤੇ ਕਰ ਕਰ ਗੱਲਾਂ।
ਉਦੋਂ ਮੈਂ ਵੀ ਕਹਿ ਤਾ ਤਲੋ ਫਿਰ।
ਮੈਂ ਤੇ ਇਹਨੂੰ ਵੀ ਮੈਂ ਸਵੇਰੇ ਤੁਹਾਡਾ ਵਲੌਗ ਵੇਖ ਕੇ ਨਾ ਇਹਨੂੰ ਮੈਂ ਪਤਾ ਨਹੀਂ ਕੀ ਥਾ ਕਿਹਾ ਤਾਂ ਮੈਂ ਕਿਹਾ ਉੱਠਦਾ ਨਹੀਂ ਤੂੰ, ਸੁੱਤਾ ਹੈ। ਇਹ ਕਹਿੰਦਾ ਤੁਸੀਂ ਵੀ ਤੋਤਲੇ ਹੋ ਗਏ।
ਮੰਮੀ ਉਦੋਂ ਮੈਂ ਕਿਹਾ ਮੰਮੀ ਤਲੋ, ਮੰਮੀ ਕਹਿੰਦੀ ਤਲੋ। ਲੋਕ ਉਹਦੇ ਚ ਹੀ ਵੀਡੀਓ ਚ ਹੀ ਬੋਲਦਾ ਥੱਥੇ ਪਾਣ ਚ। ਤੇ ਹੁਣ ਜੋਤੀ ਵੀ ਏਦਾਂ ਹੀ ਬੋਲ ਦਿੰਦੀ ਮੇਰੇ ਵੱਲੋਂ।
ਆ ਜੋਤੀ ਬੋਲਦੀ ਹੈ ਕਿ ਉਹ ਵੇਖ ਡਿੱਗਣ ਵਾਲਾ ਸੀਨ ਵੇਖ, ਜਿਹਦੇ ਗੁੱਤ ਫਸ ਜਾਂਦੀ ਬੂਹੇ 'ਚ।
ਆਹੋ, ਤੇ ਬੜਾ ਹਾਸਾ।
ਲਵਲੀ ਨੇ ਮੇਰੇ ਨਾਲ ਨਾ ਉਹਨੂੰ ਵੀ ਸੁੱਟਿਆ ਜਾਣ ਕੇ ਵੀ ਤੂੰ ਵੀ ਡਿੱਗ ਪਈ ਲਵਲੀ ਨੇ।
ਲਵਲੀ ਨੇ ਜਾਣ ਕੇ ਨੂੰ ਬਾਹੋਂ ਫੜ ਕੇ ਖਿੱਚ ਕੇ ਸੁੱਟਤਾ
ਵਧੀਆ ਲੱਗਾ ਸਗੋਂ ਦੋਵੇਂ
ਆਹੋ।
ਜਵਾਨਣੀ ਨੇ।
ਹਾਂ, ਵਧੀਆ ਲੱਗਾ।
ਤੇ ਪਾਪਾ ਇੱਥੋਂ ਉੱਠ ਕੇ ਜਾਣਾ, ਉੱਠ ਕੇ ਨਾ। ਫਿਰ ਪਾਪਾ ਹੱਸਣ ਲੱਗ ਗਏ।
ਡੈਡੀ ਉੱਠ ਕੇ ਨਾ, ਡੈਡੀ ਨੂੰ ਲੱਗਾ ਖਣੀ ਸੱਚੀ ਡਿੱਗ ਪਿਆ ਹਨਾ।
ਇੰਨਾ ਸ਼ੁਕਰ ਵਿੱਚ ਨਹੀਂ ਆ ਗਏ ਭਾਜੀ ਦੇ ਤੇ ਵੀਡੀਓ ਖਰਾਬ ਹੋਈ।
ਸਹੀ ਗੱਲ, ਸਹੀ ਗੱਲ। ਡੈਡੀ ਨੇ ਆਖਣਾ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੇ ਆ ਜਾਂਦੇ ਫਿਰ ਇਹ ਵੀ ਹੱਸਦੇ ਨਾ। ਮੰਮੀ ਗੁੱਤ ਡੇ ਨਾ ਕਰਨ ਮੈਨੂੰ ਦੀਦੀ ਦੀ। ਵਧੀਆ ਜੀ ਕਰ ਦੋ, ਠੀਕ ਹੈ, ਤਾਂ ਨੂੰ ਉੱਚੀ ਜੀ।
ਖੰਜੂਰੀ ਗੁੱਤ ਮੰਮੀ ਲੱਗੇ ਕਰਨ ਪਹਿਲੀ ਵਾਰੀ ਹਿੰਦੀ ਦੀ, ਤੇ ਜਦੋਂ ਹੋ ਜਾਏਗੀ ਗੁੱਤ ਫਿਰ ਤੁਹਾਨੂੰ ਦਿਖਾਉਣੇ ਆ ਵਧੀਆ।
ਜ਼ਰੂਰੀ ਨਹੀਂ ਆ, ਸਿੰਪਲ ਹੀ ਹੈ।
ਆਹੋ, ਸਿੰਪਲ ਹੀ ਸੱਚ। ਐਨ ਦੇਖੇ ਭਲਾ।
ਪਰ ਇਹਦੇ ਵਾਲ
ਉਹ ਡਿੱਗ ਪਈ, ਡਿੱਗ ਪਈ, ਡਿੱਗ ਪਈ, ਡਿੱਗ ਪਈ।
ਫੋਟੋ ਖਿੱਚ ਲਓ ਸਾਡੀ।
ਓ ਵਾਹ ਵਾਹ, ਕੀ ਹੀ ਬਾਤ ਹੈ।
ਭੈਣਾਂ ਭੈਣਾਂ ਇੱਕੋ ਜਿਹੀਆਂ।
ਚਲੋ ਚਲੋ ਚਲੋ, ਸਹੀ ਹੈ, ਸਹੀ ਹੈ। ਐਨ ਵੇਖੋ ਹੁਣ ਬੜਾ ਮੇਕਅਪ ਕਰ ਲਿਆ ਦੀ ਨੇ। ਉਹ ਤੇਰੇ ਸਦਕੇ ਬਸ ਕਰਾ।
ਹਾਏ, ਉਹ ਵੀ ਬਾਕੀ ਆ।
ਹਾਂ,
ਨਹੀਂ ਯਾਰ, ਰਹਿਣ ਦੇ ਭਾਵੇਂ। ਇੱਥੋਂ ਹੀ ਲੈਣ ਆਉਂਗੀ ਮੈਂ ਹੁਣ ਅੱਗੇ ਤੋਂ, ਕਿਉਂਕਿ ਉੱਥੇ ਸਿੰਗਲ ਸਿੰਗਲ ਆਰਟੀਕਲ ਦਿਖਾਉਂਦੇ ਨਾ ਤੇ
ਵਿਸ਼ਾਲ ਚ ਆਏ ਹੋਏ ਆ ਕੱਪੜੇ ਲੈਣ ਵਾਸਤੇ। ਕੀ ਲੈ ਵੀ, ਤੂੰ ਹਰਗੁਣ ਜੋਗੇ ਫਰੋਕਾਂ ਵੇਖ ਲੈ, ਮਜ਼ਾਕ ਨਹੀਂ ਆ।
ਵੇਖਣ ਲੱਗੀ ਉਹਦੇ ਵਾਸਤੇ।
ਕਿਉਂਕਿ ਉਹਦੇ ਵਾਸਤੇ ਹੈ ਨਹੀਂ ਆ ਯਾਰ। ਉਧਰੋਂ ਮਿਲ ਜਾਣੀ ਉਹਦੇ ਵਾਸਤੇ ਕਿ ਇਧਰੋਂ? ਇਧਰੋਂ ਮਿਲ ਜਾਣੀ ਆ।
ਉਹ ਵੇਖ ਲੈਣਾ।
ਆਹ ਵੀ ਲੱਗੀਆਂ ਹਰਗੁਣ ਵਾਸਤੇ ਵਾਧੂ। ਆਹ ਵੇ, ਆਹ ਸਹੀ ਨਹੀਂ ਆ।
ਮੈਨੂੰ ਨੇ ਪਸੰਦ ਕਰ ਦੇਣੇ ਆ।
ਆਹ ਵੀ ਕਿੱਡੇ ਸ਼ਾਨਦਾਰ ਆ ਵੀ। ਆਹ ਕੱਢ, ਆਹ ਕੱਢ, ਆਹ ਕੱਢ, ਬਹੁਤ ਟੌਪ ਦਾ ਹੀ ਆ ਯਾਰ, ਬੜਾ ਸੋਹਣਾ।
ਆ ਵੀ ਸੋਹਣਾ। ਹਾਂ ਹਾਂ
ਲੈ ਲੈ ਚੁੱਪ ਕਰਕੇ
ਆ ਸਹੀ ਹੈ ਮੀਨੂ। ਠੀਕ ਹੈ ਹਰਗੁਣ ਵਾ।
ਹਰਗੁਣ ਵਾਸਤੇ।
ਇਲਾਸਟਿਕ ਵਾਲਾ, ਇੱਕ ਵਾਰ ਇਲਾਸਟਿਕ ਵਾਲਾ ਹੈ। ਆਹੋ, ਇਹ ਇੱਥੇ ਹਨਾ ਉੱਪਰ ਚੜਨਾ।
ਹਾਂ, ਇਹ ਇਕੱਠਾ ਚੜ ਜਾਣਾ ਇਹਨੇ, ਉੱਪਰ ਜੇ ਚੜ ਜਾਣਾ। ਹਾਂ ਵੀ ਸੋਹਣੀਆਂ ਫਰੋਕਾਂ ਜਿਹੀਆਂ ਇਦਾਂ ਦੀਆਂ ਵੀ। ਆਹ ਵੇ,
ਹਾਂ
ਇਹ ਆ ਜਾਣਗੇ ਹਰਗੁਣ ਨੂੰ?
ਹਾਂ,
ਪੱਕੀ ਗੱਲ ਆ ਯਾਰ? ਨਹੀਂ, ਵੱਡੀਆਂ ਲੱਗਣੀਆਂ, ਵੱਡੀਆਂ ਵਾ।
ਮਤਲਬ ਲੌਂਗ ਚ ਹੋਣੀ ਆ ਨਾ, ਲੌਂਗ।
ਆ ਵਨ ਪੀਸ ਦੀਆਂ ਨੀ ਲੈਣੀਆਂ, ਥੋੜੀ ਬਾਹਾਂ ਵਾਲੀਆਂ ਲੈਣੀਆਂ। ਜਿੱਦਾਂ ਆ ਨਹੀਂ, ਇਹਨੂੰ ਬਾਂਹ ਲੱਗੀ ਭਾਵੇਂ ਛੋਟੀ ਲੱਗੀ, ਇਹ ਸੋਹਣੀ ਲੱਗਦੀ ਜਰਾ ਬਾਂਹ, ਹੋਰ ਕੀ।
ਆਹ ਵੇਖੀ, ਆਹ ਚੀਜ਼ ਪਰ ਉਹਨੂੰ ਨਾ ਹੁਣ ਲੋਕਾਂ ਨੂੰ ਨਾ।
ਤੇ ਆਨਾ ਤਾਂ ਕੁੰਡਾ ਅੜਿਆ ਹੀ। ਹਾਂ ਚੱਲ, ਆ ਵੀ ਸੋਹਣੀ ਵਾ ਇਹ, ਪਰ ਵਨ ਪੀਸ ਜਿਹਾ ਨਾ ਸੰਦੀਪ ਲੈ ਨਾ ਯਾਰ।
ਹਾਂ, ਵੇਖੀ ਮੈਨੂੰ। ਆਉਂਦੇ ਆ। ਲੈ, ਇਹ ਤੇ ਸਕਰਟ ਸਕਰਟ ਆ, ਸਹੀ ਹੈ,
ਆ ਵੀ ਆਹ ਕਿੱਡੇ ਸੋਹਣੇ ਹੈਂ। ਓਹੋ, ਕਿੱਦਾਂ ਸਹੀ ਰਹੂਗੀ?
ਸਹੀ ਹੈ।
ਸਹੀ ਹੈ ਵੈਸੇ ਨਾ, ਏਡੀ ਕਿਹੜੀ ਗੱਲ ਆ, ਇਹੋ ਲੈ ਲੈਂਦੇ।
ਦਿਓ
ਹਾਂ, ਇਹ ਵੀ ਇਹਦੇ ਨਾਲ ਬਲੈਕ ਹੋ ਜਾਣੀ ਆ।
ਹਨਾ।
ਹਾਂ,
ਬਲੈਕ।
ਤੁਸੀਂ ਨੀ ਵੇਖਣ ਦੇ, ਤੁਸੀਂ ਹਰਗੁਣ ਜੋਗੇ ਵੇਖੀ ਜਾਣੇ ਜੀ, ਹਰਗੁਣ ਜੋਗੇ ਵੇਖੀ ਜਾਣੇ।
ਹੈ ਮੇਰੀ ਇਹੀ ਆਦਤ ਆ, ਮੈਂ ਜਿੰਨੀ ਵਾਰੀ ਸ਼ਰਾਏ ਦੇ ਲੈਣ ਜਾਂਦੀ ਨਾ ਕੱਪੜੇ, ਪਹਿਲੇ ਹਰਗੁਣ ਦੇ ਕੱਪੜਿਆਂ ਵਾਲੇ ਉਧਰ ਨੂੰ ਝਿੜਕਾਂ ਪਈਆਂ ਵੱਡੀ ਦੀ ਤੋਂ, ਕਹਿੰਦੀ ਤੂੰ ਲੈਣ ਉਹਦੇ ਉਹਨੇ ਵੇਖਣ ਤੂੰ ਉਹਦੇ ਲਾ। ਆ ਮੈਨੂੰ ਸੋਹਣੇ ਲੱਗਦੇ ਕੁੜੀਆਂ ਦੇ।
ਆਹ ਕਰਨ ਡਿਆ ਵਾਂ। ਇਹ ਹੈ ਨਾ ਵੀ ਕਈ ਵਾਰੀ ਹੁੰਦਾ ਵਾ ਮੁੰਡਿਆਂ 'ਚ ਇੰਨੀ ਵੈਰਾਈਟੀ ਹੁੰਦੀ ਹੈ, ਕੁੜੀਆਂ 'ਚ ਬਹੁਤ ਵੈਰਾਈਟੀ ਹੈ ਨਾ, ਗੱਲ ਇਹ ਆ ਵੀ।
ਮੁੰਡਿਆਂ 'ਚ ਨਹੀਂ, ਕੁੜੀਆਂ 'ਚ ਬਹੁਤ। ਆਹ ਵੇਖੋ, ਆ ਜੂ ਹਰਗੁਣ ਨੂੰ ਸਾਈਜ਼? ਨਹੀਂ, ਛੋਟਾ ਹੋਇਆ।
ਉਹ ਚੱਕ, ਕਾਫੀ ਵੈਰਾਈਟੀ ਹੋ ਗਈ ਕੋਲ। ਤੇ ਇੱਧਰ ਅਜੇ ਵੀ ਡਈ ਆ ਹਰਗੁਣ ਜੋਗੀਆਂ ਲੱਭਣ।
ਮੈਨੂੰ ਪਤਾ ਨਹੀਂ ਕਿੱਥੇ ਗਵਾਚ।
ਮੈਨੂੰ ਆਪਣੇ ਉਹਦੇ ਮੁੰਡੇ ਦੇ ਡਈ ਦੇਖਣ ਸ਼ਰਾਜ ਦੇ।
ਆਹ ਵੇਖੋ, ਆਹ ਆਏ ਨੇ ਉੱਥੇ।
ਨਹੀਂ, ਬਹੁਤ ਵੱਡੀ।
ਨਹੀਂ ਨਹੀਂ,
ਇਹ ਆ ਜਾਣਾ।
ਸ਼ਰਾਜ ਡੈਸ਼ ਸ਼ੈਤਾਨੀ ਕਰਨ, ਕਹਿੰਦਾ ਮੈਂ ਸਲੀਪਰ ਲੈਣੇ ਆ ਤੇ ਦੀਦੀ ਪਤਾ ਨੀ ਕੀ ਸੋਚ ਲਿਆ ਕੀ ਲੈਣਾ ਆ। ਕੀ ਇਹਨੂੰ ਕੀ ਲਿਆ ਕੇ ਦੇਣਾ?
ਕ੍ਰੌਕਸ। ਮੈਂ ਕਿਹਾ ਕ੍ਰੌਕਸ ਚ ਦੇ ਨਾ ਇੱਕ ਲੈ ਦੂੰ ਤੈਨੂੰ।
ਆ ਚੱਲ ਵੇਖ।
ਆਹ ਵਾਲੀ ਤੇ ਕਰ ਟਰਾਈ ਇੱਕ ਵਾਰੀ ਸਾਈਜ਼।
ਚਲੋ ਮੈਂ ਚੱਲ ਗਿਆ ਹੁਣ, ਕਵੇਲਾ ਹੋਣ ਡਿਆ ਆ। ਕਿੱਦਾਂ ਕਹਿੰਦੇ ਹੁੰਦੇ ਪਿੰਡਾਂ 'ਚ, ਚੱਲੀ ਕਵੇਲਾ ਹੋਣ ਡਿਆ। ਉਹ ਵੇਂਦਾ ਹੀ। ਲੈ ਵੀ ਮਿੱਤਰਾ, ਸ਼ਾਪਿੰਗ ਤੇ ਆਪਾਂ ਹੁਣ ਕਰ ਲਈ ਆ ਤੇ ਹੁਣ ਚੱਲੇ ਆ ਘਰ ਨੂੰ।
ਨਹੀਂ ਸੋਹਣੀ ਭਾਂਡੇ ਆਪਣੀ ਵੇਖੀ ਆ ਉਹ।
ਇਹ ਤੇ ਹਰਗੁਣ ਜਿੱਡੀ ਹੈ ਤੇ ਉਹਨੂੰ ਕੀ
ਨਿੱਕੀ ਆ ਵੱਡੀ ਆ ਹਰਗੁਣ।
ਸ਼ਰਾਈ ਨੂੰ ਸਾਡੇ
ਉਹ ਇਹਦੇ ਮੁੰਡੇ ਨੂੰ।
ਅੱਛਾ, ਕਾਕਿਆਂ ਨੂੰ ਨਿੱਕੀ ਆ।
ਹਾਂਜੀ।
ਆਹੋ, ਉਹਨੂੰ ਤੇ ਨਿੱਕੀ ਆ ਕਿੰਨੀ।
ਉਹ ਤੇਰਾ ਭਲਾ ਜੇ, ਇਹ ਤੂੰ ਕੱਢਿਆ ਈ।
ਆਹ।
ਮਾਸੀ ਨੇ ਤੂੰ ਕੱਢਿਆ, ਤੂੰ ਤੋੜ ਕੇ ਨਾ ਭਾਂਡੇ ਖਰਾਬ ਕਰਤਾ।
ਆਹੋ, ਇਹਦੇ ਆਏ ਚ ਤਰਬੂਜ ਲਿਆ। ਹੂੰ, ਸੋਹਣਾ।
ਸਭ ਤੋਂ ਸੋਹਣੀ ਮੈਨੂੰ ਹਾਂ ਲੱਗੀ ਆ ਵਿਆਹ, ਕਿੰਨੀ ਸੋਹਣੀ ਆ, ਬਹੁਤ ਸੋਹਣੀ ਆ ਇਹ।
ਆਹ ਬੜੀ ਸੋਹਣੀ।
ਆਹ ਵਧੀਆ।
ਹਾਂ।
ਹਾਂ।
ਪਹਿਲੇ ਇਹ ਚ ਸਾਈਜ਼ ਛੋਟਾ ਹੈ, ਦੀਪ ਨੇ ਲੱਭਿਆ ਇਹ ਚ ਆਹ ਵਾਲਾ। ਮੈਂ ਕਿਹਾ ਲੱਭ ਇਹੋ ਹੀ ਲੈਣਾ, ਸਾਈਜ਼ ਸੋਹਣਾ। ਆਹ ਵੀ ਬੜੀ ਸੋਹਣੀ ਲੱਗੀ।
ਹੂੰ।
ਇਹ ਵੀ ਸੋਹਣਾ।
ਬਾਕੀ ਉਹ ਕਮੀਜ਼ਾਂ ਲਿਆਂਦੀਆਂ ਹਣੀਆਂ ਦੋ ਹਨਾ।
ਕਲਰ ਆ ਵੀ ਬੜਾ ਵਧੀਆ।
ਹਾਂ, ਉਹ ਵੀ।
ਹੂੰ।
ਮਾਸਾ ਕਦੇ ਮੋਟਾ ਹੋ ਜਾਣਾ ਫਿਰ ਸੋਹਣਾ ਲੱਗੇ ਹਨਾ।
ਹਾਂ।
ਕਾਂਗੜੀ ਜਿਹਾ ਕਮੀਜ਼ਾਂ ਵੀ ਦੌੜੀਆਂ ਫਿਰਦੀਆਂ।
ਉਹ ਨਾਲ ਕਮੀਜ਼ਾਂ ਬੰਦ ਅੰਦਰ ਬਾਹਰ ਗੱਦੀ ਉਹ ਦੂਆ ਸਰੀਰ ਉਹਦਾ ਹੈਗਾ ਉਹਦਾ ਹੀ ਹੈ।
ਬਾਹਾਂ ਲਿਆਂਦੀ ਹਰਗੁਣ ਨਾਲੋਂ ਵੀ ਪਤਲੀਆਂ।
ਬਹੁਤ ਜ਼ਿਆਦਾ ਪਤਲਾ ਵਾ।
ਹਾਂ।
ਇੱਕ ਪੈਂਟ ਲਿਆਂਦੀ, ਪੈਂਟ ਹੋਰ ਲਿਆ ਆਉਂਦੇ ਦੋ ਕੁ, ਜਿਵੇਂ ਚੇਂਜ ਕਰਾਉਣ ਜਾਵਾਂਗੇ ਨਾ, ਦੋ ਪੈਂਟਾਂ ਹੋਰ ਲਿਆਵਾਂਗੇ, ਕਲਰ ਵਧੀਆ।
ਹਾਂ।
ਠੀਕ ਹੈ, ਬਹੁਤ ਸੋਹਣਾ। ਚਲੋ ਮਹਾਰਾਜ।
ਇਹਨੂੰ ਪਤਾ ਨੀ ਕੀ ਕਹਿੰਦੇ ਇਹ ਜੋਗਰ।
ਜੋਗਰ ਬੜੀਆਂ ਸੋਹਣੀਆਂ ਆਈਆਂ ਬਾਕੀਆਂ।
ਤੇਰੀ ਵੀ ਹੁੰਦੀ ਸੀ ਤੇ ਇਹੋ ਜਿਹੀ ਹਨਾ।
ਇਹ ਜੋਗਰ ਹੀ ਚੱਲਦੀਆਂ ਨੇ ਆਹ ਕਿੰਨੀਆਂ ਸੋਹਣੀਆਂ।
ਆਹੋ।
ਆ ਇਹਦੇ ਨਾਲ ਚੱਲ ਜਾਣੀ।
ਸਾਰਿਆਂ ਨਾਲ ਚੱਲਣ ਦੀਆਂ ਇਹ।
ਸਾਰਿਆਂ ਨੂੰ।
ਇੱਕ ਬਲੈਕ ਲੈ ਆਉਂਦੇ ਤੇ ਇੱਕ ਗ੍ਰੇ ਕਲਰ।
ਆਹ ਬਹੁਤ ਸੋਹਣੀ ਲੱਗੀ ਆ। ਆਹ ਜਿਹੜਾ ਵਿੱਚ ਮਹਿੰਦੀ ਦੇ ਕਲਰ ਨਹੀਂ ਦਿੱਤਾ ਉਹਨਾਂ ਨੇ, ਹਾਂ ਜਿਹੜਾ ਕੀ ਇਹਨੂੰ ਕਹਿੰਦੇ।
ਇਹਦੇ ਕੋਲ ਪੱਗ ਹੈਗੀ ਛੋਟੀ ਜਿਹੀ, ਇਹੋ ਜਿਹੀ ਬੰਨ੍ਹਦੇ ਕਰਨੀ ਨਾਲ ਉਹਦੇ 2.5 ਮੀਟਰ 3 ਦੀ।
ਗਿਆ ਹੋਵੇ।
ਤੇ ਆਹੋ, ਮਤਲਬ ਆਹ ਇੱਕੋ ਕਲਰ ਦਾ
ਰਾਤੀ ਫਿਰ
ਆ ਵੀ
ਆ ਉਹਨਾਂ ਨੇ ਵੱਖਰੀ ਮਿਹਨਤ ਬੜੀ ਡਿਜ਼ਾਈਨਿੰਗ ਤੇ ਕਰਦੇ
ਹਾਂ, ਡਿਜ਼ਾਈਨਿੰਗ
ਉਹ ਸੰਦੀਪ ਲਾਈਟ ਜਗਾ ਦੋ।
ਡਿਜ਼ਾਈਨਿੰਗ।
ਕਹਿੰਦੇ ਜਿੱਥੋਂ ਲਿਆਂਦੀ ਉੱਥੇ ਹੀ ਰੱਖਣੀ ਪੈਣੀ ਆ।
ਆ ਦੂਸਰੀ
ਅੱਛਾ।
ਉੱਪਰੋਂ ਲਿਆਂਦੀ ਤੇ ਥੱਲੇ ਆ ਕੇ ਵਿਛਾਉਣਾ ਕਰਦੀ।
ਹੁਣ ਤੇ ਬੰਦੇ ਦਾ ਤੇ ਮਤਲਬ ਬੱਚੇ ਦਾ ਇੱਕੋ ਹੀ ਸੇਮ ਹੀ ਰੇਟ ਹੀ ਆ ਹੈਂ।
ਹਾਂ। ਚੱਲ ਉੱਥੇ ਚੱਲਦਾ ਪਿਆ।
ਬੱਚਿਆਂ ਸਗੋਂ ਜ਼ਿਆਦਾ ਜੇ
ਜ਼ਿਆਦਾ ਮਹਿੰਗੇ ਆ।
ਜ਼ਿਆਦਾ ਜ਼ਿਆਦਾ ਹਾਂ, ਪਰ ਚੀਜ਼ ਜਿਹੜੀ ਹੈ ਨਾ ਬਹੁਤ ਵਧੀਆ।
ਕੁਆਲਿਟੀ।
ਪਿੱਛੇ।
ਮੈਂ ਤੇ ਸ਼ਰਾਜ ਆਪਣੀ ਵਾਲੀ ਸਾਈਡ ਤੇ ਓਏ ਆਪਣੀ ਵਾਲੀ ਸਾਈਡ।
ਦਵਾਈ ਖਵਾਉਣ ਡਈ ਆ ਦਾਦਾ ਨੂੰ।
ਅੱਛਾ।
ਰਾਤੀ ਇਹ ਨਾ ਬੰਦ ਹੋ ਗਿਆ ਸੀ ਤੇ ਉਹ ਬਿਲਿੰਗ ਤੇ ਕਿੰਨਾ ਟਾਈਮ
ਇਹਦੇ ਆਪਣੀ।
ਏਦਾਂ ਨਾ ਕਰ, ਇਹ
ਲਾਉਂਦੇ।
ਇਹ ਬਿੱਲ ਜਦੋਂ ਬਿਲਿੰਗ ਕਰਾਈ, ਅੱਧਾ ਘੰਟਾ ਤੇ ਉੱਥੇ ਲੱਗ ਗਿਆ।
ਟੁੱਟ ਜਾਂਦੀ ਹੈ।
ਹੂੰ।
ਜਿਉਂ ਦੀਪ ਖਲੋਤਾ ਉੱਥੇ। ਇਹਨੂੰ ਕਿੱਥੇ
ਕੀ ਲਿਆਂਦਾ ਹਰਗੁਣ, ਕੀ ਲਿਆਂਦਾ?
ਆ ਵਿਖਾਉਣੇ ਆ।
ਹਰਗੁਣ, ਇਹਦੇ ਪਾਪਾ ਕਹਿੰਦਾ ਮੈਨੂੰ ਵੀ ਦੱਸ।
ਓਏ ਹੋਏ, ਕੰਮ ਹੀ ਖਰਾਬ ਕਰੀ ਜਾਂਦੀ
ਹਰਗੁਣ, ਹਾਂ, ਇਹ ਕੀ ਲਿਆਂਦਾ ਹਰਗੁਣ ਨੇ? ਇਹ ਕੀ ਲਿਆਂਦਾ ਵਾ?
ਲੈਣਾ ਹੀ ਤੇਰੀਆਂ ਰੋਕ ਜਾ।
ਸੁਣਦੀ ਨੀ।
ਗੱਲਾਂ ਛੋਟ।
ਉਹਦਾ ਇੱਧਰ ਧਿਆਨ ਵੇਖ।
ਹਰਗੁਣ, ਮੇਰੇ ਦੀ ਗੱਲ ਸੁਣ।
ਆ ਵੇਖ ਹਰਗੁਣ ਦੀ ਚੀਜ਼।
ਕੰਮ
ਉਹਨੇ
ਓ ਸ਼ੀਸ਼ੀ ਗੰਦੀ।
ਆਵੇ ਗਿੱਲੀ ਹੋ ਗਈ ਆ ਨਹੀਂ ਬਦਲਿਆ
ਨਹੀਂ, ਪਹਿਲਾਂ ਖਾਲੀ ਇਹਨੇ ਹੁਣੇ ਕੀਤਾ ਹੋਣਾ।
ਹੂੰ।
ਹਾਂ, ਹੁਣੇ ਚੈੱਕ ਕੀਤਾ।
ਆਵੇ ਹੋ, ਐਨ ਖਲੋ, ਇੱਧਰ ਨੂੰ ਮੂੰਹ ਕਰ।
ਆ ਵੀ ਵਿਖਾ ਟੋਪ।
ਓਏ ਗੱਦਾ ਭਾਵੇਂ ਇੱਧਰ।
ਇੱਧਰ ਨੂੰ ਮੂੰਹ ਦਿਖਾ। ਉਹ ਵੇਖੋ ਕਿੱਡਾ ਸੋਹਣਾ, ਦਾਦੀ ਨੂੰ ਵੀ ਦਿਖਾ।
ਓਏ ਆ ਵੀ ਨਾਲ ਸ਼ੁੱਟੂ ਕਿੰਨਾ ਸੋਹਣਾ।
ਬੜਾ ਸੋਹਣਾ ਹੀ ਹੋਈ ਉਹ ਤੇਰਾ।
ਆ ਵੀ ਨਾਲ।
ਨਹੀਂ, ਕੱਲ ਕਰਨ।
ਨਹੀਂ, ਗੰਦਾ ਆ ਇਹ, ਗੰਦਾ ਆ।
ਅੱਛਾ, ਇਦਾਂ ਹੀ ਇਹਨੂੰ ਆ ਜਾ ਕਰਨਾ।
ਆ ਵੀ ਵਿਖਾ।
ਖੰਡ ਵੇਖ ਤਾਂ ਕਰਦੀ ਆ।
ਆ ਵੀ ਵਿਖਾ ਦੇ, ਇੱਕ ਇੱਕ ਵਿਖਾ ਨਾ ਪੁੱਤ, ਇੱਕ ਇੱਕ ਵਿਖਾ ਲਾ ਕੇ ਲਾ।
ਕਹਿ ਦਾਦੀ ਸੋਹਣਾ ਵਾ।
ਆ ਵੀ
ਹੂੰ, ਸੋਹਣਾ।
ਬੁੱਗੀ ਨੇ ਤਾਂ ਗੰਦੀ ਕੀਤੀ ਆਪਣੀ ਬੁੱਗੀ।
ਆ ਉੱਤੇ ਲਿਖਿਆ ਹੀ ਉਹ ਤੇਰੇ।
ਸਕਰਟ।
ਬੁੱਗੀ ਆ ਗੰਦੀ।
ਆਹੋ, ਆ ਆ ਆ ਤੇ ਬੜੀ ਵੱਡੀ ਹੈ।
ਆ ਉਹਦੇ ਨਾਲ ਮੈਂ ਅੱਜ ਸਟਾਈਲ ਵਾਲੇ ਸੂਟ ਬਹੁਤ ਸੋਹਣੇ ਲੱਗਦੇ ਆ।
ਸਕਲਟ ਜੀ ਹੈ ਨਾ।
ਅੱਛਾ, ਉਹ ਦੂਜੀ ਉਹਦੇ
ਆ ਬਣਾਣਾ ਸਿੰਪਲ, ਮੈਂ ਕੱਲ ਤੁਸੀਂ ਕਹਿੰਦੇ ਨਾ ਟੈਟ ਹੁੰਦੀ।
ਆਹੋ, ਬਣਿਆ ਬੜੀਆਂ ਟੈਟ ਹੁੰਦੀਆਂ।
ਆ ਇਹਨੂੰ ਢਿੱਲੀ ਹੋਣੀ ਕਿਤੇ ਉੱਤੋਂ।
ਨਹੀਂ ਨਹੀਂ,
ਆ
ਨਹੀਂ, ਆ ਹੀ ਜਾਣੀ ਆ, ਹੈ ਉਹਦਾ ਢਿੱਲੀ ਜੀ ਲਾਸਟ ਜੀ ਨਾ ਹੋਊ, ਕੋਈ ਗੱਲ ਨਹੀਂ, ਕੱਸ ਲਾਂਗੇ, ਉੱਥੇ ਕੀ ਹੈ।
ਇੱਕ ਹੋਊਗੀ ਲਾਸਟ।
ਆ ਬੱਟੂ ਆਊਗਾ
ਹਾਂ।
ਉਹ ਵਿਖਾ ਤੇ ਦੇ ਪਹਿਲਾਂ ਫਿਰ।
ਆ ਆ ਆ, ਨਾ ਉਧਰ ਪਾਉਣ ਦੀ।
ਤੋਰੀਆਂ ਤੇ ਨਹੀਂ ਉਹਦੇ ਛਿੱਲਣੀਆਂ ਸੀ। ਕਿਉਂ ਕਿਉਂ?
ਆ ਦਿਖਾ ਦੂਜਾ ਵੀ।
ਉਹਦੇ ਨਾਲ ਜ਼ਿਆਦਾ ਆਹ ਸੂਟ ਬੜਾ ਸੋਹਣਾ ਲੱਗਣਾ ਹਾਂ, ਸਕਰਟ ਵਾਲਾ।
ਆ ਵੀ ਬੜਾ ਸੋਹਣਾ ਹੀ ਓਏ।
ਨਹੀਂ ਨਹੀਂ, ਇਹਦਾ ਹੱਥ ਨਾਲ ਛਿੱਲੀਆਂ ਨਹੀਂ ਨਾ, ਤੇ ਉਹਦੇ ਨਾਲ ਛਿੱਲਣੀਆਂ।
ਹੇਅਰ ਬੈਂਡ ਵੀ ਸਿੱਧੇ ਲਾ ਦੇ ਨਾਲ।
ਲਾਉਂਦੀ ਨਹੀਂ ਨਾ, ਲਾ ਦਿੰਦੀ ਆ।
ਕੱਲ ਕਿੰਨੀ ਸੋਹਣੀ ਲੱਗਣ ਦੀ ਹੇਅਰ ਬੈਂਡ ਲਾ ਕੇ ਜੋ ਸ਼ੂਟ
ਓਏ ਆ ਵੀ ਬੜਾ ਸੋਹਣਾ।
ਪਤਾ ਨਹੀਂ ਇਹਦੇ ਨਾਲ ਸਕਰਟ ਹਨਾ।
ਕਰਨ ਦੇ।
ਉਹ ਬਹੁਤੀਆਂ ਹੀ ਸੋਹਣੀਆਂ।
ਪਤਾ ਨਹੀਂ।
ਉਹ ਕਿੱਡੀ ਸੋਹਣੀ ਓਏ।
ਮੈਂ ਹਿਸਾਬ ਨਾਲ ਇੰਨੀ ਉਹਦੇ ਨਾਲ ਇੰਨੀ ਸਪੀਡ
ਕਮਾਲ ਹੀ ਹੋ ਗਈ ਓਏ।
ਨਹੀਂ, ਇਹਦੇ ਨਾਲ
ਛਿੱਲਦਾ, 2 ਮਿੰਟ ਚ ਛਿੱਲ ਜਾਣੀਆਂ ਸਾਰੀਆਂ।
ਉਹ ਕਮਾਲ ਹੀ ਹੋ ਗਈ ਓਏ, ਬੜੀ
ਇਹਦੇ ਨਾਲ ਹੀ ਆ ਨਾ।
ਹੈ ਨਹੀਂ,
ਸੋਹਣੀ।
ਨਹੀਂ, ਉਹਦੇ ਨਾਲ ਉਹੀ ਲਾਈਟ ਲੈਮਨ ਸ਼ੇਡ।
ਇਹਦੇ ਨਾਲ ਹੀ ਆ, ਇਹਦੇ ਨਾਲ।
ਹਾਂ।
ਆ ਜੀਨ ਨਾਲ ਲਿਆਂਦਾ ਟੋਪ।
ਆਹ ਵਾਲੀ ਜੀਨ।
ਹਾਂ, ਆ ਵੇ ਆ ਹਰਗਣ, ਆ ਵੀ ਏਦਾਂ ਭੈਣਾ ਹੀ ਆ।
ਅੱਛਾ।
ਇੱਥੇ ਬੋ ਬਣੀ ਨਾ।
ਹੂੰ
ਹਾਂ, ਆ ਆ ਚੀਜ਼ ਲੋਗੋ ਜਿਹਾ ਕੀ ਇਹਨੂੰ ਆਂਦੇ, ਉਹ ਚੀਜ਼ ਬਣਾ।
ਹੂੰ।
ਆ ਇੱਕ ਆ ਸੂਟ ਤੇ ਇਹਦੇ ਨਾਲ ਸ਼ਰਟ।
ਕਲਰ ਬੜੇ ਪਿਆਰੇ ਨੇ।
ਰਾਜੇ ਰਾਜੇ ਬਹੁਤ ਸੋਹਣੇ ਹੋਏ, ਬਹੁਤ ਸੋਹਣੇ ਆ।
ਆਹੋ, ਸੋਹਣਾ ਹੀ।
ਵਧੀਆ ਗਰਮੀ ਗੁਰਮੀ ਚ ਬੜੇ ਸ਼ਾਨਦਾਰ।
ਗਰਮੀ ਚ ਪਾਉਣ ਵਾਲੇ ਨਾ ਲਾਈਟ।
ਆ ਮੇਰੀ ਫਰਾਕ ਆ।
ਹੂੰ।
ਆ ਮੇਰੀ ਫਰਾਕ।
ਉਹ ਇਹਨੇ ਪਹਿਲਾਂ ਮੈਨੂੰ ਲੱਗਦਾ ਉਹਨੂੰ ਢੇੜ ਧੂੜ ਦੇਣੇ, ਬਟਨ ਬਟਨ ਖਿੱਚੀ ਚਲੀ ਜਾਣ ਡਈ।
ਇੱਕ ਆ।
ਇਹ ਕਿਹਦੇ ਨਾਲ?
ਆਹ ਸੋਹਣਾ ਹੀ ਕਲਰ।
ਆਹ।
ਇਹਦੇ ਨਾਲ ਨਿੱਕਰ ਜੀ ਵੀ ਹੈਗੀ ਆ।
ਆ।
ਅੱਛਾ।
ਹਾਂ ਹਾਂ ਹਾਂ, ਇਹਦੇ ਨਾਲ, ਹਾਂ, ਇਹੋ ਹੀ ਇਹਦੇ ਨਾਲ ਹੀ ਆ,
ਤੇ
ਆਈ ਇਹਦੇ ਨਾਲ ਹਰਗੁਣ ਉਹ ਪੁੱਠਾ ਪਾਉਣ ਦੀ।
ਇਹਦੇ ਨਾਲ।
ਇੱਕ ਆ। ਹਾਏ, ਸ਼ੇਰ ਬਣੇ।
ਓਏ ਆ ਬਹੁਤ ਸ਼ੇਰ, ਭਾਲੂ ਸ਼ੇਰ ਆ ਗਿਆ
ਓਏ ਹਾਥੀ ਸ਼ੇਰ।
ਇਹਦੇ ਨਾਲ
ਸ਼ੇਰ।
ਨਾਈਟ ਵੇਅਰ ਵਾਸਤੇ ਵੀ ਸੋਹਣੇ ਲੱਗਦੇ ਨਾ ਜਿਵੇਂ ਬਾਂਗ ਪਾ ਕੇ। ਆ ਸਟਿੱਕਰ ਦੇ ਨਾਲ ਹੀ ਹੁੰਦੇ ਸਾਰੇ।
ਨਾ ਪਾ ਲਏ।
ਉਹ ਕਾਂਡੀ ਉਹ।
ਆਹ ਸਟੱਫ ਚ ਨਹੀਂ ਵੇਖੀ ਦਾ ਟੀ-ਸ਼ਰਟ ਸ਼ਰਾਈ ਦੀ।
ਆਹੋ, ਇਹੀ ਠੀਕ ਹੈ।
ਉਹ ਆ ਬੜੇ ਸੋਹਣੇ ਹੋਈ ਆ ਆ ਤੇਰੇ ਹੀ।
ਕਿੰਨੇ ਕੁ ਲਿਆਏ? ਆ ਵੀ ਸਕਰਟ।
ਬੜੇ ਲਿਆਂਦੇ ਕਿ ਹਰਗੁਣ ਦੇ। ਇਹ ਕਹਿੰਦੀ ਬਸ ਕਰ, ਮੈਂ ਹਟਾ ਨਾ।
ਆ ਜਿਹੜਾ
ਆ ਆ ਕਿੰਨੇ ਪਾਉਣੀ ਤੂੰ?
ਆ ਸਕਰਟ ਵੱਡੀ ਹੈ ਤੇ ਉਹ ਛੋਟੀ ਆ।
ਲੈਂਥ ਦੇ ਹਿਸਾਬ ਨਾਲ।
ਨਹੀਂ ਨਹੀਂ, ਇਹ ਇਹਨੇ ਪਸੰਦ ਕੀਤੀ ਭਾ, ਮੈਂ ਨਹੀਂ ਕੀਤੀ, ਇਹਨੂੰ ਪੁੱਛੋ।
ਨਹੀਂ, ਆ ਉਹਦੇ ਨਾਲ ਯੈਲੋ ਨਾਲ ਆ ਯੈਲੋ।
ਐਵੇਂ ਹੀ, ਇਹ ਇਹਨੇ ਪਸੰਦ ਕੀਤੀ, ਕੀ ਪਤਾ ਏਡੀ ਤਗੜੀ ਲੈ ਆਂਦੀ ਦਾ।
ਆ ਵੇਖ
ਤੈਨੂੰ ਸੈੱਟ ਪਤਾ ਹੀ ਨਹੀਂ ਹੈਗੇ।
ਆ ਵੇਖ ਇੱਧਰ।
ਇੱਧਰ ਤਾਂ ਨਹੀਂ ਕਿੱਡੀ ਵੱਡੀ।
ਉਹ ਕਿੰਨੀ ਹੋਣੀ। ਨਹੀਂ ਆ।
ਆ ਸਕਰਟ ਵੇ ਵੀ ਇਹ ਕਿਹਦੇ ਨਾਲ ਵਾ?
ਇਹਦੇ ਨਾਲ ਤਾਂ ਨਹੀਂ ਆ।
ਨਹੀਂ ਨਹੀਂ।
ਪਜਾਮੀ ਬਲੈਕ। ਉਹ ਯਾਰ ਆਹੋ ਆ।
ਆਹੋ, ਇਹ ਗੋਲੀ ਬੜੀ।
ਆ ਇਹਦੇ ਨਾਲ ਕੀ ਆ?
ਇਹਦੇ ਨਾਲ ਕੀ ਆ? ਇਹਦੇ ਨਾਲ ਆ ਹੀ ਸ਼ਾਇਦ, ਇਹਦੇ ਨਾਲ ਪਿੰਕ ਜਿਹਾ ਹੁਆ।
ਅੱਛਾ।
ਜਿਹੜਾ ਸਭ ਤੋਂ ਪਹਿਲਾਂ ਕੱਢਿਆ ਸੀ। ਆਹੋ ਆਹੋ, ਇਹਦੇ ਨਾਲ ਇਹਦਾ।
ਆਹੋ, ਬੜੇ ਸੋਹਣੇ ਓਏ। ਆ ਦੋਨੇ ਬੜੇ।
ਕਹਿੰਦੀ ਦਾਦਾ ਉਹਨੂੰ ਛੱਡ।
ਕਿਤੇ ਗਰਮੀਆਂ ਵਾਲੇ ਹੈ ਨਹੀਂ ਨਾ।
ਆ ਗੁਣ ਨਵੇਂ ਸੂਟ ਦੀਆਂ ਨੌ ਮੁੱਕੀਆਂ, 1 2 3 4 5 6 7 8 9। ਉਹ ਬੜੇ ਸੋਹਣੇ ਓਏ, ਸ਼ੇਰ ਬੜਾ ਵੀ ਓਏ।
ਪਰ ਆਹ ਸਕਰਟ ਛੋਟੀ ਨਹੀਂ ਇੱਕ ਕਿੱਥੇ ਗਈ ਆ?
ਉਹ ਨਹੀਂ, ਸਹੀ ਆ, ਇਹ ਸਹੀ ਆ।
ਕਿਹੜੀ?
ਇਹ ਸਗੋਂ ਬੜੀ ਵਧੀਆ
ਲੈ ਫੋਨ।
ਇਹ
ਲੱਗਣੀ ਆ।
ਇਹ ਸਗੋਂ ਬਹੁਤ ਵਧੀਆ ਆਉਣੀ ਹੈ ਤੇ।
ਤਾਂ ਵੱਡੀ
ਇਹ ਸ਼ਾਰਟ ਚ ਲੌਂਗ ਚ ਆ।
ਹਾਂ, ਉਹ ਲੌਂਗ ਆ।
ਆ ਤੇ ਨੇ ਲੋਕੀ ਜਾਣਾ ਪੈਰ ਜੇ ਉਹਦੇ।
ਚੱਲ ਵਿਖਾ ਤੇ।
ਬੜੇ ਸੋਹਣੇ ਈ।
ਅਲਕ ਮਾਰਦੀ ਓ, ਮੇਰੀ ਅਲਕ ਮਾਰਦੀ ਹੈ।
ਤੂੰ ਸੈੱਟ ਵਾਈਜ਼ ਰੱਖ ਨੂੰ ਫੇਰ ਕਾਮਯਾਬ ਤਾਂ ਲੱਭ ਹੀ ਜਾਣਗੇ ਬਾਅਦ ਚ। ਛੱਡ ਦੇ, ਮੇਰਾ ਵਾ, ਮੈਂ ਪਾਣਾ। ਲੈ ਪਾ ਦਈਏ ਇੱਕ ਸੂਟ, ਇਹੀ ਪਾ ਦਿੰਨੇ ਅੱਜ। ਕਿਹੜਾ ਪਿਆਰ ਮੈਂ ਪਾ ਦਿੰਦਾ ਕੋਟਨ ਦਾ।
ਉਹ ਨਾਈਟ ਚ ਰਹਿਣ ਦੇ, ਨਾਈਟ ਵਾਸਤੇ।
ਹੁਣ ਕਿਹੜਾ ਪਾਉਣਾ?
ਰਾਤ ਨੂੰ ਚੇਂਜ ਚੂੰਜ ਕਰ।
ਕਿੰਨੇ?